ਜੀ, ਇੱਥੇ ਵਾਸਾਂ ਵਾਲੀ ਬੰਬੀ ਕਿੱਧਰ ਆ? ਵਾਸਾਂ ਵਾਲੀ ਬੰਬੀ। ਹਾਂਜੀ ਹਾਂਜੀ।
ਟੋਲ ਚੱਕ ਜਾ ਕੇ ਵੇਖਣੇ ਹੁਣ।
ਉਹਨੂੰ ਨਹੀਂ ਨਾ ਪਤਾ ਮਨਜੋਤ ਆਇਆ ਨਾ ਉਹ ਤੇਰੀ ਉਹ ਭੈਣ ਦੀ।
ਮੂੰਹ ਵਲੋਗ ਨਾ ਪਾ ਦੇ ਬਾਹਰ ਬੰਦ ਕਰ ਕਿੰਨਾ ਜ਼ਰੂਰੀ ਆ ਸਾਲਾ ਭਰਾ ਕੇ ਲਾ ਕੇ।
ਅੱਧਾ ਘੰਟਾ ਖਿਲਾਰ ਕੇ ਅੱਧਾ ਘੰਟਾ ਖਿਲਾਰ ਕੇ ਮੈਨੂੰ ਤੇ ਹੁਣ ਆਇਆ ਜੇ। ਕਿੱਦਾਂ ਫਿਰ?
ਵਧੀਆ ਬਾ, ਕਿਰਪਾ ਤੁਹਾਡੀ। ਬਾਰਿਸ਼ ਆ ਲੱਗੀ, ਮੌਸਮ ਖਰਾਬ ਆ।
ਚਲੋ ਫਿਰ ਚਲਾਓ। ਵੀਰ ਨੇ ਮੈਨੂੰ ਅੱਧਾ ਪੌਣਾ ਘੰਟਾ ਖਿਲਾਰ ਕੇ ਤੇ ਪਤਾ ਨਹੀਂ ਕਿੱਥੇ ਲੈ ਕੇ ਚੱਲਿਆ ਹੁਣ।
ਭਾਜੀ, ਅੱਧਾ ਅੱਧਾ ਪੌਣਾ ਘੰਟਾ ਨਹੀਂ ਤੁਹਾਨੂੰ ਮੈਂ ਖਿਲਾ ਰਿਹਾ, ਤੁਹਾਨੂੰ ਵੱਧ ਤੋਂ ਵੱਧ ਪੰਜ ਦੋ ਮਿੰਟ ਵੇਟ ਕਰਾਈ, ਇਸ ਤੋਂ ਵੱਧ ਨਹੀਂ।
ਉਹੀ ਆਪਣੇ ਲਈ ਅੱਧਾ ਪੌਣਾ ਘੰਟਾ ਹੀ ਹੋ ਜਾਂਦਾ ਵਾ, ਬਾਕੀ ਹੁਣ ਪਤਾ ਨਹੀਂ ਕਿੱਥੇ ਲੈ ਕੇ ਚੱਲਿਆ। ਛਤਰੀ ਲੈ ਆਇਆ ਵੀਰ ਨਾਲ ਤੇ ਮੌਸਮ ਹੋਇਆ ਪਿਆ ਪੂਰਾ ਐ, ਬਦਲਵਾਈ ਪੂਰੀ ਹੋਈ ਪਈ ਹੈ। ਕਹਿੰਦਾ ਮੀਂਹ ਆ ਜਾਣਾ ਵਾ ਤੇ ਭਿੱਜ ਵੀ ਸਕਦੇ ਆਪਾਂ।
ਆਹ ਆਪਣੀ ਸੇਫਟੀ ਕਰਕੇ ਤੁਰਨਾ ਚਾਹੀਦਾ ਨਾ ਬੰਦੇ ਨੂੰ।
ਉਹ ਤੇ ਹੈ ਹੀ ਆ।
ਉਹ ਲਾਈਕ ਆਮ
ਤੇ ਵੀਰ ਜੀ ਕਹਿੰਦੇ ਆ ਕਿ ਜਾਮ ਬਹੁਤ ਜ਼ਿਆਦਾ ਲੱਗਾ, ਬਹੁਤ ਜ਼ਿਆਦਾ ਟ੍ਰੈਫਿਕ ਆ,
ਬਹੁਤ ਹੀ ਜ਼ਿਆਦਾ।
ਬਹੁਤ ਹੀ ਜ਼ਿਆਦਾ। ਤੇ ਵੀਰ ਹੁਣੀ ਹਾਰਨ ਤੇ ਹਾਰਨ ਨੱਪੀ ਆ ਰਹੇ ਨੇ।
ਚਲੋ ਫਾਟਕ ਦਾ ਬਣਾਉਂਦਾ।
ਤੇ ਵੀਰ ਮੈਨੂੰ ਲੈ ਆਇਆ ਮਾਨਾ ਵਾਲੇ, ਮਾਨਾ ਵਾਲਾ, ਮਾਨਾ ਵਾਲਾ। ਤੇ ਬੱਦਲ ਤੁਸੀਂ ਚੈੱਕ ਕਰ ਹੀ ਸਕਦੇ। ਵੀਰ ਜੀ ਮੈਨੂੰ ਪਤਾ ਨਹੀਂ ਕਿੱਧਰ ਪਿੰਡਾਂ 'ਚ ਲੈ ਆਏ ਜੀ, ਪਤਾ ਇਹਨਾਂ ਨੂੰ ਆਪ ਨੂੰ ਨਹੀਂ ਹੈਗਾ। ਭਾਈ ਪਤਾ ਕਰ ਲਈ ਹੁੰਦਾ ਪਹਿਲਾਂ।
ਨਹੀਂ ਨਹੀਂ ਬ੍ਰਦਰ, ਚੱਲਦਾ ਨਹੀਂ ਚੱਲਦਾ ਨਹੀਂ। ਜੀ, ਇੱਥੇ ਵਾਸਾਂ ਵਾਲੀ ਬੰਬੀ ਕਿੱਧਰ ਆ?
ਹਾਂਜੀ।
ਵਾਸਾਂ ਵਾਲੀ ਬੰਬੀ। ਹਾਂਜੀ ਹਾਂਜੀ। ਫਾਟਕ ਕਿੱਥੇ ਤੇ ਮਾਨਾ ਵਾਲਾ ਜਿਹੜਾ?
ਫਾਟਕ ਉਹ ਗਾੜੀ ਹੈ।
ਆ ਗਿਆ ਫਾਟਕ।
ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਵੀ ਪਤਾ ਨਹੀਂ ਕਿੱਥੇ ਲੈ ਆਇਆ ਵਾ, ਜਾਣਾ ਤੇ ਕਿਤੇ ਹੋਰ ਸੀਗਾ ਪਰ ਪਹੁੰਚੇ ਕਿਤੇ ਹੋਰ ਆ।
ਆਪਾਂ ਗਵਾਚ ਗਏ ਆ, ਗਵਾਚ ਗਏ, ਗਵਾਚ ਗਏ ਆਪਾਂ।
ਹੁਣ ਵੀਰ ਕਹਿ ਰਿਹਾ ਗਵਾਚ ਗਿਆ ਆਪਾਂ। ਬਾਕੀ ਤੁਸੀਂ ਵੈਦਰ ਦਾ ਇੰਜੋਏ ਕਰੋ, ਵੈਦਰ ਚੈੱਕ ਕਰੋ।
ਕਿਲੇ ਕਿਲੇ
ਠੀਕ ਆ ਜੀ। ਵੀਰ ਨੂੰ ਹਾਲੇ ਤੱਕ ਨਹੀਂ ਪਤਾ ਲੱਗਣ ਡਿਆ ਕਿ ਜਾਣਾ ਕਿੱਥੇ। ਮਤਲਬ ਮੈਂ ਕਹਿੰਦਾ ਕਿ ਹੱਦ ਹੀ ਹੋਈ ਪਈ ਜਿਹੜੀ ਹੱਦੋਂ ਵੱਧ ਹੋਈ ਪਈ ਨਾ।
ਪਿੰਡ ਕਿਲਾ,
ਪਿੰਡ ਕਿਲਾ ਆਇਆ ਨੂੰ ਕਿੱਧਰ ਨੂੰ ਪੁੱਛ ਲਈਦਾ ਹੁੰਦਾ ਪਹਿਲਾਂ ਕਿਸੇ ਨੂੰ।
ਬਾਬਾ ਜੀ, ਆ ਪਿੰਡ ਕਿਲਾ ਕਿੱਧਰ ਆ? ਪਿੰਡ ਕਿਲਾ।
ਵੀਰ ਜੀ ਨੇ ਆ ਪੈਲੀਆਂ 'ਚ ਲਿਆ ਕੇ ਖੜਾ ਕਰਤਾ ਜੇ। ਇੱਥੇ ਸਮਾਨ ਲੈਣ ਆਇਆ ਵੀਰ, ਪਤਾ ਨਹੀਂ ਇਹਨੂੰ ਕੋਈ ਕੰਮ ਸੀ ਇੱਥੇ, ਦਵਾਈ ਦਵਾਈ ਲੈਣ ਆਇਆ ਸੀ ਕੋਈ, ਤੇ ਨਾਲ ਮੈਨੂੰ ਵੀ ਲੈ ਆ। ਬਾਕੀ ਵੇਖਦੇ ਹਾਂ ਇੱਥੇ ਕੀ ਬਣਦਾ ਹੁਣ। ਮੇਰੇ ਖਿਆਲ ਨਾਲ ਵਾਹਵਾ ਵਲਾ ਪਾ ਕੇ ਲੈ ਕੇ ਆਇਆ, ਜਾਣਾ ਕਿਸੇ ਹੋਰ ਪਾਸੇ ਥਣੀ, ਕਿਸੇ ਹੋਰ ਪਾਸੇ ਥਣੀ ਲੈ ਆਇਆ ਸਾਨੂੰ।
ਤੇ ਬੱਦਲ ਪੂਰਾ ਆਇਆ ਹੋਇਆ, ਚੈੱਕ ਕਰੋ ਤੁਸੀਂ। ਤੇ ਵੀਰ ਜੀ ਹੁਣੀ ਹੁਣ ਇੱਥੇ ਰੁਕੇ ਆ ਤੇ ਕਹਿੰਦੇ ਆ ਕਿ ਇੱਥੇ ਇੱਕ ਅੱਧੀ ਰੀਲ ਬਣਾ ਲਈਏ ਤੇ ਜਾਂ ਬੰਬੀ ਤੋਂ ਪਾਣੀ ਪੀ ਲਈਏ।
ਬੰਬੀ ਦਾ ਪਾਣੀ ਪੀਣਾ।
ਉਹ ਸਾਹਮਣੇ ਬੰਬੀ ਚੱਲਣ ਦੀ ਆ।
ਉਹਨਾਂ ਡਰ ਹੀ ਲੱਗਣ ਦਾ ਕਰੰਟ ਕਰੰਟ ਨਾ ਹੋਵੇ।
ਉਹ ਨਹੀਂ, ਕਰੰਟ ਤੈਨੂੰ ਪੈਣਾ ਵਾ।
ਮੈਂ ਪੈ ਵੀ ਸਕਦਾ ਸਾਲਾ, ਵਿਆਹ ਵੀ ਨਹੀਂ ਆਇਆ, ਛੜੇ ਛਲਾਂਗ ਹੈਗੀਆਂ ਸੀ।
ਨਹੀਂ ਪੈਣਾ। ਤੇ ਵੀਰ ਜੀ ਹੁਣੀ ਚੱਲੇ ਹੁਣ, ਚਾਬੀ ਆਪਾਂ ਲਾਈ ਨਹੀਂ ਉਧਰੋਂ, ਮੋਟਰਸਾਈਕਲ ਭਾਵੇਂ ਲੈ ਜਾਏ ਕੋਈ।
ਕੋਈ ਗੱਲ ਨਹੀਂ, ਇੱਥੇ ਤੋਰੀ ਨਹੀਂ
ਤੇ
ਰੁਕ ਜਾ, ਹੁਣੇ ਪਤਾ ਲੱਗੂਗਾ ਕਰੰਟ ਆਇਆ ਕਿ ਨਹੀਂ।
ਤੂੰ ਜਾ ਚੈੱਕ ਕਰਕੇ ਆ। ਉਹ ਇਹ ਚ ਪਾਣੀ 'ਚ ਨਹੀਂ ਹੁੰਦਾ ਹੁੰਦਾ, ਉਹ ਲੋਹੇ 'ਚ ਹੁੰਦਾ ਹੁੰਦਾ, ਪਾਣੀ 'ਚ ਨਹੀਂ ਹੁੰਦਾ। ਲੱਕੜ ਨਹੀਂ ਹੈਗੀ ਤੇ ਇਹ ਆ ਪੱਥਰ ਹੀ ਹੈਗਾ ਇਹ ਮਾਰੇ ਮੈਂ।
ਤੇਰਾ ਫੋਨ ਫੜ ਲਾ, ਮੈਂ ਡਿੱਗ ਜੂਗਾ, ਕੋਈ ਗੱਲ
ਕਿਸ਼ਤਾਂ ਲੱਥ ਗਈਆਂ ਨਾ, ਬਾ ਠੀਕ ਆ ਫਿਰ। ਉਹ ਨਹੀਂ ਹੁੰਦਾ, ਡਰਦਾ ਕਿਉਂ ਆ? ਤੇ ਵੀਰ ਜੀ ਉਹਨਾਂ ਨੇ ਲੱਭ ਲਈ ਕੋਠੀ।
ਨੀ। ਡੰਡੀ ਵਾਲਾ ਕੱਪ ਦੋ
ਉੱਥੋਂ ਅਸੀਂ ਰੀਲਾਂ ਰੂਲਾਂ ਬਣਾ ਕੇ ਤੇ ਵਾਪਸ ਆ ਗਏ ਅਸੀਂ, ਤੇ ਹੁਣ ਅਸੀਂ ਅਜੀਤ ਨਗਰ ਆ ਗਏ ਹਾਂ ਤੇ ਇੱਥੇ ਸਮਾਨ ਦੇਣਾ ਸੀ ਵੀਰ ਨੇ ਕੋਈ, ਤੇ ਉੱਥੇ ਦੇ ਕੇ ਹੁਣ ਅਸੀਂ ਕੁਝ ਖਾਣ ਪੀਣ ਜਾਵਾਂਗੇ, ਫਿਰ ਵਿਖਾਉਂਦੇ ਤੁਹਾਨੂੰ ਨਾਲ।
ਕੋਈ ਸਮਾਨ ਦੇਣਾ। ਹਾਂਜੀ ਵੀਰ, ਹਾਂਜੀ ਬ੍ਰਦਰ,
ਹੁਣ ਇੱਥੇ ਵੀਰ ਖਵਾਉਣ ਨੂੰ ਲੈ ਗਿਆ ਕੁਛ ਨਾ ਕੁਛ, ਤੇ ਇਹਨੇ ਮੋਮੋਸ ਕਰਾ ਲਏ। ਸੁੱਟਦੇ ਸੁੱਟਦੇ ਥੱਲੇ, ਸੁੱਟਦੇ ਥੱਲੇ, ਸੁੱਟਦੇ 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 ਥੱਲੇ ਸੁੱਟਦੇ, ਮੈਂ ਨਹੀਂ ਖਾਣੇ।
ਪੈਸੇ ਪੂਰੇ ਹੋ ਗਏ।
ਪੈ ਪੂਰੇ ਹੋ ਗਏ। ਅੱਜ ਵੀਰ ਨੂੰ ਨਾ, ਅੱਜ ਵੀਰ ਨੂੰ ਬਹੁਤ ਮੋਟੀ ਕਮਾਈ ਹੋਈ ਹੈ ਵੀਰ ਅੱਜ ਨਾ, ਤਾਂ ਰੇ ਪਾਰਟੀ ਕਰਾਉਂਦੇ ਨਾਲ।
ਏਡੀ ਮੋਟੀ ਏਡੀ ਮੋਟੀ ਕਮਾਈ ਤੇ ਏਡੀ ਮੋਟੀ ਪਾਰਟੀ ਕਰਨੀ ਸੀ
ਨਾਲ ਹੀ ਵੀਰ ਨੇ ਦੋ ਥੰਮਸ ਅਪ ਦੀਆਂ ਬੋਤਲਾਂ। ਓਏ ਹੋਏ ਹੋਏ, ਇਹ ਕਾਹਤੋਂ ਪੀਨੇ ਹੁੰਦੇ ਹੋ ਤੁਸੀਂ ਨਾ?
ਵੈਸੇ।
Many, many minutes later.
ਤੇ ਨਹੀਂ, ਅਜੀਤ ਨਗਰ ਕੀ ਕਹਿੰਦਾ ਤੈਨੂੰ?
ਉਹ ਇੱਥੇ ਨਹੀਂ ਕੁਝ ਮਿਲਦਾ, ਇੱਥੇ ਹੈਗਾ ਕੀ ਆ?
ਉਦਾਂ ਅਜੀਤ ਨਗਰੋਂ ਖਾਂਦੇ ਆਪਾਂ
ਮੈਂ ਨਹੀਂ ਕਦੀ ਕਦੋਂ ਮੇਰੇ ਨਾਲ ਅੱਜ ਤੱਕ ਦੱਸ ਦੇ ਮੈਨੂੰ ਕਦੋਂ ਖਾਧਾ ਡੋਸੇ ਤੋਂ ਇਲਾਵਾ।
ਹੈਂ, ਤੇ ਹੁਣ ਤੈਨੂੰ ਡੋਸਾ ਹੀ ਖਵਾਉਂਗਾ।
ਹੁਣ ਡੋਸਿਆਂ ਤੋਂ ਇਲਾਵਾ ਕੀ ਖਾਧਾ ਭਾਜੀ? ਨਹੀਂ, ਹੁਣ ਡੋਸੇ ਡੋਸੇ ਨੇ ਕੰਮ ਛੱਡਦੇ ਆ।
ਆ ਵੀਰ ਨੂੰ ਅੱਜ ਮੈਂ ਵਿਖਾਉਣ ਲੈ ਆਇਆ ਕੈਮਰਾ ਤੇ ਕਹਿੰਦਾ ਮੈਨੂੰ ਨਾਲ ਖਵਾ ਕੇ ਵੀ ਲਿਆ ਕੁਛ ਨਾ ਕੁਛ।
ਤੂੰ ਕਿੱਦਾਂ ਲੋਕਾਂ ਨੂੰ ਸੁਣਾਉਂਦੇ ਆ, ਇਹ ਖਵਾ ਕੇ ਪੰਜਾਬ ਦਾ ਵੀ ਫ੍ਰੀ ਆ ਪਤਾ।
ਨਹੀਂ ਨਹੀਂ, ਮੈਂ ਪਤਾ ਕੀ, ਅੱਗੇ ਨਾ ਇੱਕ ਵਾਰੀ ਇਦਾਂ ਹੀ ਹੋਇਆ ਸੀ, ਮੇਰਾ ਆਈਫੋਨ ਤੇਰਾਂ ਪ੍ਰੋ ਦੀ ਘਟਨਾ ਸ਼ਾਇਦ ਤੁਸੀਂ ਵੇਖੀ ਹੋਵੇ, ਉਹ ਇਹ ਵੀਰ ਦੀ ਕਰਕੇ ਹੋਇਆ ਜੋ ਵੀ ਹੈ। ਲੋ ਵੀ ਮੁੰਡਾ ਮੈਨੂੰ ਮੇਲੇ ਲੈ ਆ।
ਇਹ 'ਚ ਸਪੈਸ਼ਲ ਕੀ ਗਾ?
ਇੱਥੇ ਮੱਛੀਆਂ ਹੀ ਆ, ਹੋਰ ਕੀ ਆ।
ਸੱਤ ਸੱਤ ਬੰਦੇ ਇੱਥੇ ਪੈਂਦੇ ਆ।
ਸੱਤ ਬੰਦੇ ਤੇ ਬਹਿੰਦੇ ਤੇਰੇ।
ਮਾਮਾ, ਮੈਂ ਆਈ ਟਵੰਟੀ ਦੋ ਲੈ ਲਾ ਮਾਮਾ, ਅੱਠ ਬੰਦੇ ਪਏ।
ਇੱਥੇ ਹੁਣ ਟਿਕਟ ਕਾਊਂਟਰ ਤੇ ਆਇਆ, ਇਹ ਟਿਕਟ ਵੇਖੋ ਕਿੰਨੇ ਲੈਂਦਾ ਹੈ। ਤੇ ਅੰਦਰ ਵਿਖਾਉਣੇ ਮੇਲਾ ਤੁਹਾਨੂੰ। ਨੋ ਇਹਨੇ ਗੇਟ ਐਂਟਰੀ ਤੀਹ ਰੁਪਏ ਇੱਕ ਖਰਚਾ ਤੇ ਤੇ ਭਾਊ ਹੁਣ ਲੈ ਕੇ ਚੱਲਿਆ ਅੰਦਰ। ਤੇ ਵਾਹਵਾ ਦਿਨਾਂ ਬਾਅਦ ਇਹਨੂੰ ਮਿਲਿਆ ਵੈਸੇ ਤੇ।
ਕਰਵਾਤਾ ਹੀ ਮੇਰਾ ਖਰਚਾ।
ਮੱਛੀਆਂ ਵਾਲਾ ਤੇ ਰਹਿ ਗਿਆ ਇਹਦੇ ਅੰਦਰ ਤੇ ਅਸੀਂ ਆ ਗਏ ਬਾਹਰ। ਮੈਂ ਕਿਹਾ ਬਾਹਰ ਵਾਲਾ ਮੇਲਾ ਵੇਖ ਲਈਏ। ਨਿਕਲਦੇ ਵੈਸੇ ਅੰਦਰ ਜਾ ਸਕਦੇ, ਉਹ ਅੰਦਰ ਬੈਠੇ ਮਾਮੇ। ਤੂੰ ਉਧਰਲੇ ਸਾਈਡ ਰੋਂਗ ਸਾਈਡ ਵੀ ਨਹੀਂ ਜਾ ਸਕਦਾ।
ਝੂਲੇ ਤੇ ਰੁਕੇ ਹੋਏ ਵੈਸੇ ਹਲੇ ਚੱਲਣ ਕੋਈ ਨਹੀਂ ਦਿਆ। ਮੇਲਾ ਤੇ ਖਾਲੀ ਹੈ ਸਾਰਾ।
ਮੈਂ ਨਹੀਂ, ਸੱਠ ਰੁਪਏ ਬਰਬਾਦ ਕਰਾਤੇ ਸਾਲੇ ਨੇ, ਵੀਰ ਜੀ ਨੇ ਸੱਠ ਰੁਪਏ ਬਰਬਾਦ ਕਰਾਤੇ ਸਾਡੇ। ਚਲੋ ਕੋਈ ਨਹੀਂ,
ਇੰਨਾ ਕੁਛ ਵਿਖਾ ਰਿਹਾ ਤੈਨੂੰ ਸੱਠ ਰੁਪਈਆ ਜੇ ਤੇ ਹੋਰ ਕੀ ਚਾਹੀਦਾ ਤੈਨੂੰ?
ਖੁੱਲਾ ਪੈ
ਖਾਲੀ ਖਾਲੀ ਸਟਾਲ ਤੈਨੂੰ ਘੁੰਮਣ ਨੂੰ ਮਿਲਣਾ ਹੈ ਕਿਤੇ ਇੰਨੀ ਭੀੜ ਭੜਾੜ ਦੇ ਵਿੱਚ?
ਖੁੱਲਾ ਪੈਸਾ ਏਦਾਂ ਹੀ ਬਰਬਾਦ ਹੋਣਾ ਵਾ। ਸੱਠ ਸੱਠ ਰੁਪਏ ਉਡਾ ਕੇ ਏਦਾਂ ਹੀ ਖਤਮ ਹੋਏਗਾ।
ਆਹੋ, ਇਹ ਨਿਆਣੇ ਝੂੜੇ ਲੈਂਦੇ।
ਵੱਡੀਆਂ ਰਕਮਾਂ ਵੱਡੀਆਂ ਰਕਮਾਂ ਖਰਚਾਂਗੇ ਫੇਰ ਹੀ ਮੁੱਕਣਗੇ।
ਹਾਂ, ਵੈਸੇ ਤੇ ਸਾਰੇ ਪਾਸੇ ਖਾਲੀ ਆ।
ਹੈਲੋ।
ਭਾਊ ਇੱਥੋਂ ਹੁਣ ਗਮਲੇ ਲਊਗਾ। ਲੈਣੇ ਤੇ ਹੈਗੇ ਨਹੀਂ ਆਪਾਂ ਆਇਆ। ਖਾਲੀ ਆ ਵੈਸੇ ਤੇ ਮੇਲਾ ਸਾਰਾ। ਪਤਾ ਨਹੀਂ ਅੱਜ ਕੀ ਵਾਰ, ਸੋਮਵਾਰ ਆ ਨਾ ਅੱਜ, ਤਾਂ ਕਰਕੇ ਖਾਲੀ ਆ ਮੇਲਾ। ਲੈਣਾ ਇਹਨੇ ਕੁਛ ਨਹੀਂ, ਇਹ ਐਵੇਂ ਪੁੱਛੀ ਜਾਣਾ ਸਾਰਿਆਂ ਨੂੰ ਇਹਨੇ।
ਹੈਂ, ਕਿਤਨਾ ਹੈ
ਕੀ ਲੈਣਾ ਦੱਸ?
ਭਰਾ? ਰੇਟ ਸਹੀ ਲਾਉਣ ਤੇ ਫੇਰ ਹੀ ਮੈਂ ਲਵਾਂ।
ਵੱਖਰੀਆਂ ਵੈਰਾਈਟੀਆਂ ਲੱਗੀਆਂ ਤੇ ਵੱਖਰੀਆਂ ਵੱਖਰੀਆਂ, ਤੇ ਲੈਣਾ ਭਾਜੀ ਨੇ ਕੁਛ ਨਹੀਂ।
ਭਰਾ ਯਾਰ ਰੇਟ ਕੁਛ ਦੋ ਫਿਰ ਐਟਮਾਂ ਲਈਏ ਦੋ ਚਾਰ। ਚਾਲੀ ਲਾ ਲਾ, ਪਾ ਦੇ ਸੌ ਗ੍ਰਾਮ।
ਦੋ ਜਗ ਜਾ ਕੇ ਵੇਖਣੇ ਹੁਣ।
ਨਹੀਂ, ਇਹ ਜਿਹੜੇ ਸਾਈਡ ਤੇ
ਚਲਾ ਕੇ ਦੇਖੋ, ਮਿੱਟੀ ਰੇਤ ਸਾਰਾ।
ਨਾ
ਚਲਾਓ, ਤੇਜ਼ ਤੇਜ਼ ਚਲਾਓ, ਚਲਾਓ ਤੇਜ਼ ਤੇਜ਼।
ਜ਼ੋਰ ਦੀ ਲਾ ਨਾ, ਜ਼ੋਰ ਦੀ ਚਲਾ ਭਰਾਵਾ, ਤੂੰ ਦੇ ਉੱਤੇ ਉੱਤੇ ਕਿਸੇ ਨਾ
ਚਲਾਓ ਤੇ ਸਹੀ ਭਾਜੀ ਤੁਸੀਂ।
ਸਾਰੇ ਖੋਲੇ ਹੁੰਦੇ ਆ।
ਭਾਜੀ, ਇਹ ਸਾਰੇ ਦੋ ਕਲਿੱਪ ਲੱਗੇ ਹੋਏ।
ਚੱਲ ਯਾਰ ਇੱਕ ਆਹ ਦੇ ਦੇ।
ਇਹ ਨਹੀਂ ਦੇਣਾ ਹੁਣ ਜਿਹੜਾ ਚੈੱਕ
ਦੇ ਦੇ ਭਰਾ, ਉਹ ਦੇ ਦੇ।
ਫੇਰ ਚੈੱਕ ਹੋਇਆ ਲੈ ਲੈਣਾ, ਮੁੜ ਕੇ ਬਾਅਦ ਕਹੇਗਾ ਘਰ ਜਾ ਕੇ ਉਹ ਨਹੀਂ ਚੱਲਿਆ।
ਸ਼ੀਸ਼ੇ ਸਾਫ਼ ਕਰਨ ਲਈ ਵਾਈਪਰ ਦੀ
ਗੱਡੀ ਸਾਫ਼ ਕਰਨ ਲੈਣਾ।
ਵਾਈਪਰ, ਗੱਡੀ ਦੇ ਡਾਈਨਿੰਗ ਟੇਬਲ, ਸੈਂਟਰ ਟੇਬਲ ਫਰਿੱਜ ਦੀ ਸਨਮਾਈਕਾ, ਅਲਮਾਰੀ, ਮਿਰਰ, ਕਾਊਂਟਰ, ਬਲੈਕ ਵਾਲੀ ਤਰਫ ਦੇਖੋ, ਟੱਚ ਕਰਵਾ ਲਓ ਕਾਗਜ਼।
ਉਹ ਸਾਨੂੰ ਚਲਾ ਕੇ ਵੇਖਣ ਹੋਣਾ, ਸਾਡੇ ਕੋਲ ਨਹੀਂ ਨਾ ਭੈਣ ਜੋ।
ਚਲਾ ਕੇ। ਇਹ ਰੋਪ ਦੇਖ ਲਓ, ਮੈਨੂੰ ਘਰ ਕੇ ਲਈ ਲੱਸੀ।
ਉਹ ਭਰਾਵਾ, ਤੂੰ ਭਰਾਵਾ ਜ਼ਿਆਦਾ ਕਰਦਾ ਵਾ।
ਕੋਲਡ ਕਾਫੀ, ਲੱਸੀ ਦਹੀਂ ਫੈਂਟੇ ਬਲੈਕ ਵਾਲੀ।
ਉਹ ਰੁਕ ਜਾ ਓਏ।
ਇਹਨੇ ਇਹਨੇ ਸਾਰੀਆਂ ਚੀਜ਼ਾਂ ਚੈੱਕ ਕਰਨੀਆਂ ਅੱਜ। ਆਹੇ, ਇਹਨੇ ਗੱਡੀ ਸਾਫ਼ ਕਰਿਆ ਕਰਨੀ ਹੋਣੀ ਇਹਦੇ ਨਾਲ।
ਇਹ ਮਿਰਰ ਤੇ ਹੋਈਦਾ, ਦੂਜੇ ਮਿਰਰ ਤੇ ਹੋਏਗਾ।
ਭਾਜੀ, ਜਿਹੜਾ ਮਰਜ਼ੀ ਮਿਰਰ ਸਾਫ਼ ਕਰ ਲਓ ਮਹਾਰਾਜ, ਗੱਡੀ ਦੇ, ਘਰ ਦੇ, ਦੁਕਾਨ ਦੇ। ਇਹ ਕੋਈ ਇਸ ਮਿਰਰ ਦੀ ਖਾਸੀਅਤ ਹੈਗੀ ਕਿ ਲੰਦਨੋਂ ਖੁੱਲਾ ਹੈ।
ਬੱਤੀ ਜਲ ਗਈ ਏ।
ਇਹ ਹੰਡਰਡ ਕਰ ਦੇ, ਲੈ ਲਓ।
ਲੈ ਲੈ ਭਰਾ।
ਕੰਮ ਮੈਂ ਵੀ ਕਰੇਗਾ ਨਾ।
ਆਹੋ, ਤੇ ਹੋਰ ਸਾਰੇ ਹੁਣ ਚਲਾ ਕੇ ਵੇਖਣੇ ਨੂੰ।
चलेगा मेरा भी कोई इलेक्ट्रॉनिक चीज नहीं है कि सालों साल चलाना।
ਭੈਣ ਦੀ ਵੰਨ ਲੱਗੇ, ਇਹ ਲੱਗੇਗਾ ਕਿੰਨੇ ਦਾ ਹੁਣ ਲਾਸਟ?
ये लो हंड्रेड का, एक सौ अस्सी का।
नहीं नहीं, महंगा लाउंड है। डेढ़ सौ रुपये का ये मिलता है। देना तो मैं ले लूंगा वो भी।
कैटल बोतल साफ कर ली, ब्रश, कॉफी बीटर चाहिए।
ਹੁਣ ਮੁੰਡਾ ਕਰੋਕਰੀ ਵਾਲੀ ਲਾਈਨ 'ਚ ਵੜ ਗਿਆ।
ਆ ਕਿਸ ਤਰ੍ਹਾਂ ਹੀ ਪਾਊ
ਸਾਰੇ ਪਾਸੇ ਕਰੋਕਰੀ ਚੈੱਕ ਕਰੋ ਜੀ।
ਨਾ ਦੇ।
ਹੁਣ ਤੇ ਉਹਨਾਂ ਨੇ ਹੁਣ ਉਹਨਾਂ ਨੇ ਝੂਟਾ ਵੀ ਚਲਾਤਾ, ਪਰ ਇਹ ਭਾਊ ਹਲੇ ਸ਼ੋਪਿੰਗ ਹੀ ਕਰੀ ਜਾਂਦਾ। ਤੇ ਬਾਕੀ ਅੱਜ ਵਾਹਵਾ ਦਿਨਾਂ ਬਾਅਦ ਆਏ ਆ।
ਪ੍ਰਧਾਨ ਕਿੱਥੇ ਇੱਥੋਂ ਦਾ?
ਬੱਤੀ ਖਲਾਤੀ ਹੈ।
ਪ੍ਰਧਾਨ ਕਿੱਥੇ ਇੱਥੋਂ ਦਾ?
ਕਿਹੜਾ ਉਹ ਸਾਹਮਣੇ ਖਲੋਤੇ ਜਿਹੜੇ, ਉਹੀ ਆ, ਉਹੀ ਆ ਜਿਹੜੇ ਸਾਹਮਣੇ ਖਲੋਤੇ।
ਇੱਥੋਂ ਦਾ ਪ੍ਰਧਾਨ ਕਿਹੜਾ? ਆਵੇ ਬਾਗੇ ਲੈ ਆਈਏ ਫਿਰ, ਹੋਰ ਕੀ ਦੇ।
ਐਵੇਂ ਲੈ ਫ- ਤੂੰ ਕਿਹੋ ਜਿਹੀਆਂ ਗੱਲਾਂ ਕਰਦੇ ਆ, ਵਲੌਗ ਬਣਦੇ ਇੱਧਰ ਤੇਰਾ।
ਤੂੰ ਹੀ ਸਿਖਾਈਆਂ ਮੰਮਾ ਰੱਖਦਾ ਮੈਨੂੰ ਇਹੋ ਜੀਆਂ।
ਕਿਹੜੀਆਂ?
ਪਿੱਛੇ ਵੀ ਚੇਤਾ ਹੀ ਤੂੰ ਮੰਮਾ ਡੀ ਮੜ ਗਿਆ, ਸਮਾਨ ਚੁੱਕ ਕੇ ਜੇਬ ਚ ਪਾ ਲਿਆ ਸੀ।
ਕਿੰਨੇ?
ਤੂੰ ਭੁੱਲ ਗਿਆ ਭੈਣ ਚੋਦ।
ਭੂਤ ਬੰਗਲੇ ਜੋ ਆਵਾਜ਼ਾਂ ਕਿੱਦਾਂ ਦੀਆਂ ਆ ਰਹੀਆਂ ਯਾਰ, ਡਰਾਉਣੀਆਂ ਜਿਹੀਆਂ। ਮੁੰਡਾ ਕਹਿੰਦਾ ਬੰਦੂਕ ਲੈਣੀ ਹੈ।
ਆ ਵੀ ਸੌ ਸੌ ਦੇ, ਇਹ ਸਾਰੇ ਸੌ ਦੇ ਜਿਹੜੇ ਵੱਡੇ ਵੱਡੇ ਲੱਗੇ।
ਤੇ ਹੋਰ
ਸਾਰੇ ਡਿਫਰੈਂਟ ਹੈਗੇ ਸਰ। ਇਹ ਸੌ,
ਉਹ ਭਰਾਵਾ, ਥੱਲੇ ਜਿਹੜਾ ਸਮਾਨ ਲੱਗਾ ਉਹ ਸੌ ਰੁਪਏ ਦਾ।
ਇਹ ਡੇਢ ਸੌ ਦੇ ਦੋ ਹੈਗੇ।
ਉਹ ਭੈਣ ਦੀ ਵੱਖਾਂ 'ਚ ਵੱਜੀ। ਓਹੋ, ਬਹੁਤ ਤਿੱਖੀ ਲੈਟ ਲਵਾਈ।
ਓਹ, ਬੜੀ ਫਲੈਸ਼ ਵੱਜੀ।
ਇਹ ਲੈਟ ਬਾਈ ਕਿਹੜੀ? ਇਹ ਵੇਚਣੀ ਏ
ਵੇਚਦੇ ਹੀ ਆ ਅਸੀਂ ਤੇ।
ਆਹ ਵਾਲੀ?
ਹਾਂ,
ਪਰ ਜਾਂਦੇ ਵੇਲੇ ਨੰਬਰ ਲੈ ਲਿਓ, ਜਾਣ ਲੱਗਿਆ ਦੇ ਦਿਓ ਲੈਟਾਂ ਘਰ ਚਲਾਵਾਂਗੇ। ਚਾਨਣ ਹੋਏ ਨਾ ਭੈਣ ਜੀ, ਇੱਕ ਲੈਟ ਤੇ ਕਮਰਾ ਚੱਲ ਜਾਣਾ।
ਸੌ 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 ਰੁਪਏ ਸਾਰਾ ਕੁਝ।
ਮੰਮਾ ਵਧੀਆ ਕਿਰਾਏ ਤੇ ਦੇਣਾ ਵੀ ਸ਼ਹੀਦਾਂ ਸਾਹਿਬ ਮੰਡੀ ਦੇ।
ਤੂੰ ਉੱਥੇ ਵੀ ਕਿਰਾਏ ਤੇ ਦਵੀਂ ਹਨਾ।
ਕਿਰਾਏ ਤੇ ਦੇਣਾ ਬੇਕਾਰ ਹੈ। ਕੰਮ ਕਰਨਾ ਹੈ ਤਦ ਵੀ ਮੈਂ ਮਨਾ ਕਰਾਂਗਾ। ਸਿੱਧਾ ਵੇਚੀ ਜਾਓ ਦੋ ਹਜ਼ਾਰ ਰੁਪਏ ਦੀ।
ਕਿੰਨੇ ਦੀ ਆ
ਅਠਾਰਾਂ ਸੌ ਤੁਹਾਨੂੰ ਪਏਗੀ, ਦੋ ਹਜ਼ਾਰ ਦੀ ਵੇਚੀ ਜਾਓ।
ਭੈਣ ਦੀ? ਵਾਹ।
ਬੜੀ ਲੈਟ ਗੁਰੂਆ।
ਪੰਜਾਬ ਕਿੰਨੇ ਦਾ? ਗਲੀ ਆਉਂਦਾ ਵੀਹ ਵੀਹ ਰੁਪਏ ਦਾ ਦੇ ਕੇ ਆਂਦਾ ਜੀ ਬੁੱਢਾ।
ਉਹ ਚਲਾਤਾ ਝੂਟਾ ਯਾਰ, ਇੱਕ ਮਿੰਟ ਆ ਵੀਡੀਓ ਤੇ ਬਣਾਈਏ। ਕੀ ਹਲੇ ਮੇਲੇ 'ਚ ਹੀ ਘੁੰਮਣ ਦੇ, ਮੇਲਾ ਤੇ ਖਾਲੀ ਹੋਇਆ ਹੁਣ, ਮੇਲਾ ਤਾਂ ਲੋਕੀ ਆਉਣੇ ਸ਼ੁਰੂ ਹੋਏ ਆ। ਉਹ ਭਾਊ ਵੇਖੋ ਲੰਬਾ ਕਿੱਡਾ ਹੈ। ਉਹ ਵਿੱਚ ਜੋਕਰ ਵੀ ਹੈਗਾ ਭਾਊ ਦੇ। ਆ ਭਾਊ ਹੈਗਾ, ਇਹਦੀ ਧੌਣ ਹੀ ਨਹੀਂ ਹੈਗੀ। ਆ ਵੇ।
ਇਸਕੀ ਗਰਦਨ।
ਬਾਕੀ ਹੁਣ ਚੱਲੇ ਆਪਾਂ ਵਾਪਸੀ।
The next day.
ਕਿਹੜੀ ਬੇਸਮੈਂਟ 'ਚ ਵੜਿਆ ਤੂੰ?
ਇਹ ਗਾਣੇ ਲਾਈ ਇਹਨੂੰ ਕਰੈਕਟ ਕਿਹਦਾ ਵਾ?
ਹੈਂ?
ਮੈਂ ਕਿਹਾ ਮੈਂ ਨਾ ਇੱਕ ਬੇਸਮੈਂਟ 'ਚ ਆ, ਸਮਾਨ ਲੈ ਰਿਹਾ ਵਾਂ ਕੋਈ, ਇੱਥੇ ਆਵਾਜ਼ ਨਹੀਂ ਆਣੀ।
ਆਵੇ ਦਾ
ਓਏ,
ਆਹੋ, ਇਹਦਾ ਹੀ ਆ, ਸੁੱਟ ਦੇ ਬਾਹਰ, ਕੋਈ ਗੱਲ ਨਹੀਂ।
ਕਿਹਦਾ ਵਾ?
ਹੈਂ?
ਕਿਹਦਾ ਵਾ?
ਇਹਦਾ ਵਾ, ਲੈ ਕੇ ਆਏ ਉਦੋਂ ਜਾ ਕੇ।
ਇਹਨਾਂ ਕਰੈਕਟਰ ਮੇਰਾ ਨਹੀਂ, ਕਰੈਕਟਰ ਮੌਜੂਦ ਹੈ ਕਰੈਕਟਰ।
ਤੈਨੂੰ ਦਸ ਪੰਦਰਾਂ ਮਿੰਟ ਹੋ ਕੇ ਕਰਦਾ ਬੈਕ ਕਾਲ, ਫੋਨ ਚੁੱਕ ਲਈ। ਤੈਨੂੰ ਮੈਂ ਸਮਝਾਤਾ ਹੀ, ਉੱਚੀ ਉੱਚੀ ਬੋਲਣ ਡਿਆ, ਹੁਣ ਨਾ ਬੋਲੀ।
ਵਾਹ, ਨਵਾਂ ਲਿਆ ਵਾ।
ਬੜੇ ਚਿਰ ਦਾ ਲਿਆਇਆ ਇਹਨੇ।
ਸਾਲਾ ਬਾਹਰ ਤੇ ਨਹੀਂ ਲੈ ਗਿਆ ਨਾਲ।
ਇਹ ਬਾਹਰ ਨਹੀਂ ਲੈ ਕੇ ਜਾਂਦਾ।
ਉਹ ਨਵਾਂ ਲਿੱਤਾ ਹੀ ਉਹਨਾਂ ਬੜੇ ਚਿਰ ਦਾ ਲਿਆ,
ਆਪਣੇ ਤੋਂ ਲਾਈ ਗਾਣਾ ਯਾਰ।
ਕੀ
ਬੜੇ ਨਵਾਂ ਲਿੱਤਾ ਹੀ।
ਆਓ ਸ਼ਾਹੀ
ਨਵਾਂ ਕਦੋਂ ਲਿੱਤਾ?
ਚੱਲਦਾ ਵਾ।
ਭਾਈ, ਕਿੰਨਾ ਕੁ ਟਾਈਮ ਲੱਗਣਾ ਹੋਰ?
ਆ ਕੇ ਰਗੜਾ ਲਾ, ਚਲਾ ਇੱਧਰ ਆ।
ਮੈਂ ਲਾਇਆ ਨਹੀਂ ਕਦੇ।
ਇੱਥੇ ਆ, ਛੇਤੀ ਕਰ, ਘੁਮਾ, ਡੰਡਾ ਹੀ ਘੁਮਾਉਣਾ ਤੇ ਐ ਜਦੋਂ ਵਿੱਚ ਆਜੂਗਾ ਫਿਰ ਐ ਪੀਸ ਨਾ ਵਾ, ਫਿਰ ਨਹੀਂ ਨਹੀਂ, ਫਿਰ ਕੀ ਹੋਇਆ?
ਮੈਂ ਕਰਦਾ ਵਾਂ।
ਇੱਧਰ ਆ।
ਹੈਂ ਭਾਈ, ਮੈਨੂੰ ਜਾਚ ਨਹੀਂ ਹੈਗੀ, ਥੋੜੀ ਬਹੁਤੀ ਜਾਚ ਹਲੇ।
ਘੁਮਾ ਚੱਲ, ਹਾਂ, ਲਾਈਕ this.
ਨੱਪ ਕੇ ਘੁਮਾ, ਨੱਪ ਕੇ।
ਨਾਪ ਕੇ ਕਿੱਥੋਂ ਘੁਮਾਦਾ ਹੁਣ ਮੈਂ?
ਇੱਕ ਮਿੰਟ, ਇੱਥੇ ਹੱਥ ਰੱਖ।
ਕੀ ਗਿਰੀਆਂ ਦੀ ਮੈਂ ਗਿਰੀਆਂ ਤੇ ਕਹਿ ਤਾ ਕਿ ਭਾਈ ਗਿਰੀਆਂ ਤੇ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾਣਾ ਸੀ। ਹੁਣ ਤੂੰ ਇੰਨਾ ਕੁਝ ਮੈਨੂੰ ਕਹੇਗਾ, ਮੈਨੂੰ ਥੋੜਾ ਸਮਝ ਲੱਗਣੀ ਭਰਾਵਾ।
ਅੱਛਾ, ਤੇ ਹੋਰ
ਗੁਲਾਬ ਨੂੰ ਮੈਂ ਵੱਧ ਪਾ
ਆ ਵੀਰ ਜੀ ਨੇ ਬਣਾਤਾ ਇਹ ਰਗੜਾ।
ਗੁਲਾਬ ਬੜੇ ਪਾਏ ਆ, ਤੂੰ ਕਾਲੀ ਮਿਰਚ ਜ਼ਿਆਦੀ ਪਾਈ, ਹੁਣ ਉਹ ਸੰਗ ਨੂੰ ਵੇਖੀ ਵੱਜਦੀ।
ਤੇ ਉਹੀ ਤਾਂ ਮਜ਼ਾ ਆਉਂਦਾ ਕਰਾਉਣਾ।
ਅੱਲਾ ਦੱਸ ਇਹਨੂੰ ਇਹ ਮੰਮਾ ਨੇ ਹਿੱਲ ਗਿਆ ਸੀ।
ਹਿੱਲੇ ਵੀ ਗਿਆ, ਮੈਂ ਚੈੱਕ ਕਰਕੇ ਦੱਸਿਆ ਉਦਾਂ ਹੀ।
ਕਹਿੰਦਾ ਕਾਲੀ ਮਿਰਚ ਬੜੀ ਠੋਕੀ ਜੇ। ਅੱਲਾ ਇਹ ਵੀ ਪਾ।
ਉਹ ਫੜ ਕੇ ਰੱਖ ਕਪੜਾ ਨਾਲ।
ਭਾਈ, ਉਹ ਕਪੜਾ ਡੇ ਪੈਣਾ ਵਿੱਚ।
ਓਏ ਇੱਧਰ ਆ ਭਰਾ, ਕੱਪੜਾ ਫੜ, ਕੂਲਰ ਜਾਣਾ ਸੀ ਵਿੱਚ।
ਉਹ ਕਪੜਾ ਫੜ ਕੇ ਰੱਖੋ ਯਾਰ ਤੁਸੀਂ। ਆਹੋ।
ਭਾਈ ਆ ਰਿਹਾ ਹੀ
ਸਪੀਕਰ ਪਾਣੀ ਪਾ ਦੇ, ਕੋਈ ਗੱਲ।
ਉਹੀ ਆਂਦਾ।
तो गाइस देखिए, ये लोग इसी में मजे ले रहे हैं।
ਤੇਰੇ ਵਿੱਚ ਕਾਜੂ ਕਾਜੂ ਨਹੀਂ ਵਿੱਚ, ਬਾਕੀ ਸਭ ਕੁਝ ਪਿਆ।
ये गाइस देखिए, ये लोग इसी में मजे ले रहे हैं।
ਇਹਦਾ ਵਲੋਗ ਚਾਲੂ ਹੋ ਗਿਆ ਵੀ। ਰਗੜਾ ਐਡਜਸਟ ਕਰੋ ਨਿਊ ਹੋਮ ਤੇਰਾ ਕਵਰ ਪਾਰਟੀ।
ਪਾਰਟੀ।
ਬਾਟੀ ਵੇਖ ਲੋ,
ਸਾਰਾ ਪੈਸੇ ਪਾ ਕੇ ਪਾਰਟੀ।
ਬੜੇ
ਆ ਵੇਖ ਲਾ।
ਕਹਿੰਦਾ ਬੇਸ਼ਰਮ ਆ,
ਕਾਲੇ ਲਿਆ ਕੇ ਓਏ ਲਿਆ
ਐਸ ਵੇਲੇ
ਇਹਨੇ ਕਿਸੇ ਨੂੰ ਨਹੀਂ ਛੱਡਿਆ, ਜਿਹੜਾ ਵੀ ਆਇਆ ਨਾ
ਓਏ ਓਏ ਲਿਆ ਕੇ ਚਾਲੀਆਂ ਦੀ ਮਿਸ਼ਰੀ ਦੀ ਵੱਡੀ ਆ ਪਾਏ ਪਵਾ ਕੇ।
ਨਾਲ ਕਹਿੰਦਾ ਤੀਆ ਦੁੱਧ ਵੀ ਲਿਆਓ।
ਐਸ ਵੇਲੇ ਤੂੰ ਜ਼ਹਿਰ ਵਿਖਾਈ ਦੇਣ ਡਿਆ ਰਾਜੂ।
ਇਹਨਾਂ ਘਰੇ ਦੁੱਧ ਵੀ ਨਹੀਂ ਹੁੰਦਾ ਅੱਧਾ ਕਿਲੋ।
ਕੌਣ?
ਭਰਾ ਵੇਖ ਲੋ, ਬਲੋਗ ਚ ਲਾਈਨ ਲਾਈਨ ਨਾ ਕੱਟੀ।
ਦੋਨੋਂ ਪਾਰਟੀ ਦੇਤੀ ਹੈ।
ਨਹੀਂ ਕਰਦਾ।
ਦੁੱਧ ਵੀ ਇਹਨੇ ਘਰੋਂ ਪਾਇਆ, ਰਾਜਵੀਰ ਲੀਟਰ ਮੰਗਾਇਆ, ਬਾਕੀ ਅੱਧਾ ਲੀਟਰ ਹੋਰ ਲਿਆਓ।
ਤੂੰ ਐਸ ਵੇਲੇ ਮੈਨੂੰ ਪੂਰਾ ਜ਼ਹਿਰ ਵਿਖਾਈ ਦੇਣ ਡਿਆ ਵਾ। ਤੈਨੂੰ ਨਾ ਤੈਨੂੰ ਲਵ ਦਾ ਖੌਫ ਬੜਾ ਵਾ, ਤੈਨੂੰ ਪਤਾ ਹੀ।
ਕਾਹਦਾ? ਤੇ ਭਾਈ ਉਹਨੂੰ ਮੈਂ ਪੁੱਛੋ, ਕੱਲ ਉਹਨੇ ਮੈਸੇਜ ਕੀਤਾ, ਮੈਨੂੰ ਕਿਹਾ
ਆਪਾਂ ਉਹਨਾਂ ਕੋਈ ਲੈ ਗਏ ਜਿੰਨੇ ਕੋ ਬੰਦੇ ਸਾਨੂੰ ਐਵੇਂ ਮੈਂ ਦੁੱਧ ਚੁੱਕੀ ਲੈਂਦਾ ਮਾਮਾ ਤੇਰੀ
ਉਹਦਾ ਉਹਦਾ ਚਾਲੀ ਹਜ਼ਾਰ
ਉਹਨੂੰ
ਗੱਲ
ਨੁਕਸਾਨ,
ਛੱਡ, ਉਹਨੂੰ ਛੱਡ, ਉਹਦੀ ਪਹਿਲਾਂ ਗੱਲ ਕਰੀਏ।
ਨਹੀਂ ਨਹੀਂ ਹਾਂ,
ਉਹਨੂੰ ਛੱਡ, ਇੱਧਰ ਤੈਨੂੰ ਲਵ ਦਾ
ਉਹਨੇ ਚਾਲੀ ਹਜ਼ਾਰ ਨੁਕਸਾਨ ਹੋ ਗਿਆ।
ਨਹੀਂ, ਜਿਹੜਾ ਨੁਕਸਾਨ ਹੋਇਆ ਉਹਦੇ ਬਾਰੇ ਨਹੀਂ ਤੁਹਾਨੂੰ ਪਤਾ।
ਖੌਫ, ਲਵ ਦਾ ਖੌਫ ਬੜਾ ਤੈਨੂੰ।
ਤੇ ਖੋਫ ਭਾਜੀ ਹੈਗਾ ਉਹਨੂੰ ਪੁੱਛ।
ਉਹਨੇ ਆਪਣਾ ਖੌਫ ਬਣਾਇਆ ਤੇਰੇ 'ਚ।
ਤੁਸੀਂ ਵੀ ਖੋਪ ਬਣਵਾਓ।
ਤੁਸੀਂ ਨਾ ਨਾ ਹੁਣ ਕੋਈ ਉਹੋ ਜਿਹੀ ਗੱਲ ਕਰ ਦਿਓ।
ਜਿਹੜੀ ਉਹਨੇ ਕਰਤੀ ਆ ਉਹਦਾ ਚਲੋ।
ਗਲਾਸ ਤੇ ਤੇਰਾ ਫੋ
ਕਾਲਾ ਭੈਣ ਚੋ ਪਹਿਲੀ ਵਾਰ ਤੇ ਆ ਗਿਆ, ਕਹਿੰਦਾ ਹੁਣੇ ਆਂਦਾ ਮੈਂ।
ਕਹਿੰਦਾ ਮੈਨੂੰ, ਕਹਿੰਦਾ ਅ- ਅ- ਆ ਜਾ।
ਮੈਂ
ਮੈਂ ਕਿਹਾ ਚੱਲ ਦੱਸ ਕਿੱਥੇ ਆ ਆ ਗਿਆ।
ਭਰਾਵਾ ਬਚਾ।
ਸਾਨੂੰ ਪਾਰਟੀ ਕਰੇਗਾ ਮੈਂ?
ਤਦੇ ਦੋਨੋਂ ਬਾਹਰ ਗਏ, ਚੁਗਲੀਆਂ ਕਰਕੇ ਆਏ ਚੰਗੀ ਤਰ੍ਹਾਂ।
ਨਹੀਂ, ਸਾਨੂੰ ਸਾਨੂੰ ਕਰ ਦੋਗੇ ਵੀਰ ਜੀ?
ਹੁਣ ਨਹੀਂ ਨਹੀਂ, ਇੱਥੇ ਦੱਸਿਆ ਸਾਰਾ।
ਹੈਂ?
ਸਾਨੂੰ ਪਾਰਟੀ ਕਰ ਦੋਗੇ ਕੈਮਰੇ ਦੀ?
ਕਰ ਦਾਂਗੇ ਭਾਜੀ, ਕੈਮਰੇ ਦੇ ਪੈਸੇ ਪੂਰੇ ਹੋ ਕੈਮਰੇ ਦੇ ਪੈਸੇ ਪੂਰੇ ਹੋ ਲੈਣ ਦੋ।
ਕਿ ਸਾਨੂੰ ਵੀ ਖੋਫ ਬਣਾਉਣਾ ਪੈਣਾ ਵਾ?
ਕੰਮ ਤੇ ਇਹ ਆ।
ਕਿਹੜਾ ਦਾ ਆਇਆ ਤੁਹਾਨੂੰ?
ਤੇਈ ਹਜ਼ਾਰ ਦਾ।
ਤੇਈ ਦਾ ਆਨਲਾਈਨ ਮੈਂ
ਉਹ ਇੱਥੋਂ ਸਤਾਈ ਹਜ਼ਾਰ ਦਾ ਸੀ ਤੇ ਆਨਲਾਈਨ ਤੇਈ ਦਾ ਸੀ। ਮੈਂ ਸੇਲ ਲੱਗੀ ਸੇਲ ਲੱਗੀ ਸੀ, ਮੈਂ ਪੈਸੇ ਮੰਗਾ ਲਈਏ।
ਐਮਾਜ਼ੋਨ ਤੋਂ।
ਫਲਿੱਪਕਾਰਟ ਤੇ ਲੱਗੀ ਹੈ।
ਆਹੋ, ਫਲਿੱਪਕਾਰਟ ਤੇ।
ਓਏ ਭਰਾ, ਖੰਡ ਖੁੰਡ ਨਾ ਰੋੜ ਲਿਓ, ਫੇਰ ਬੜੀ ਮੁਸ਼ਕਲ ਨਾਲ ਘੋਲੀ ਆ।
ਖੰਡ ਖੰਡ ਤੇਰੇ ਕੋਲ ਆਨੇ ਆ।
ਇਹ ਵੀਰ ਜੀ ਹੋਣਾਂ ਨੇ ਪਹਿਲੀ ਵਾਰੀ ਰਗੜਾ ਲਾਇਆ।
ਨਵਦੀਪ ਨੇ ਖੰਡ ਹੀ ਘੋਲੀ ਉਹ ਜਿਹੜਾ ਦੇਖ ਕੇ
ਪਹਿਲੀ ਵਾਰੀ ਰਗੜਾ ਲਾਇਆ ਨਾ ਭਾਈ?
ਕਿੰਨੇ?
ਆਹ ਵੀਰ ਜੀ ਨੇ ਪਹਿਲੀ ਪ-
ਖੰਡ ਹੀ ਘੋਲਣਾ।
ਨਹੀਂ, ਇਹ ਇਹਨਾਂ ਦੇ ਇਹਦੇ ਤੇ ਆਪਣਾ ਉੱਥੇ ਨਾ ਤਾਲੇ ਪੁਲ ਤੇ ਇਹਦੇ ਕਰਦਾ ਵੀ ਆਪਣਾ ਇਹਨਾਂ ਕੋਲ ਇਹ
ਹਾਂ,
ਅੱਛਾ ਅੱਛਾ।
ਲਾਂਦੇ।
ਵੀਹ ਦੇ ਇੱਕ ਚਾਲੀ ਚਾਲੀ ਦੋ।
ਭਾਜੀ ਸਪੋਰਟ ਕਰੋ, ਟਾਲੀ ਲੈ ਚੌਂਕ ਚ ਆਪਣੇ ਦੁਕਾਨ ਹੈਗੀ ਏ।
ਹਾਂ, ਲਵ ਲਵ ਰਗੜੇ ਵਾਲਾ।
ਉਹ ਦੁਕਾਨ ਬਾਹਰ
ਲਓ,
ਪਾਪੇ ਦੀ ਸੋਨੇ ਦੀ ਆ, ਮੇਰੀ ਰਗੜੇ ਦੀ ਆ।
ਅੰਦਰ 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 ਪਾਪਾ ਭਾਲਦਾ, ਬਾਹਰ ਆ।
ਪਾਪੇ ਨੇ ਵੇਚ ਪਾਪੇ ਨੇ ਪਾਪੇ ਨੇ ਵੇਚ ਆਪਣੀ ਦਿੱਤੀ ਨੂੰ।
ਮੈਂ ਜਿਹੜੇ ਗਾਹਕ ਆਂਦੇ ਦੁਕਾਨ ਤੇ, ਮੈਂ ਮੈਂ ਸ਼ਰਧਾਈ ਪਿਉਣਾ ਜੀ,
ਪਾਪਾ ਕਹਿੰਦਾ ਤੇਰੇ ਸੋਨੇ ਕੰਮ ਤੇ ਆਇਆ ਨਹੀਂ, ਇਹ ਤੇ ਆ ਗਿਆ।
ਆ
ਬੇਹੋਸ਼ ਕਰਕੇ ਪੈਸੇ ਖੋਲੀ ਦੇ।
ਲੈ ਆ ਗਈ, ਆਖੀ ਜਾਂਦਾ ਭੇਦ ਖੋਲੀ ਜਾਂਦੇ ਸਾਰੇ।
ਫਿਰ ਕੀ ਹੋ ਗਿਆ?
ਬਲਜਿੰਦਰ ਕਿਉਂ ਫੋਨ ਕਰਨ ਦਾ ਵਾ?
ਤੈਨੇ ਕੀਤਾ ਪਹਿਲੇ ਉਹਨੂੰ।
ਉਹ ਨਹੀਂ, ਪਹਿਲਾਂ ਮੈਂ ਕਹਿੰਦਾ ਤੂੰ ਚੁੱਕਿਆ ਨਹੀਂ, ਮੈਨੂੰ ਭਾਈ ਜਾਂਦੇ ਸੀਗੇ, ਪਤਾ ਮਨਜੋਤ ਆਇਆ ਨਾ। ਉਹ ਤੇਰੀ
ਉਹ ਮਮਾ ਵਲੋਗ ਚ ਨਾ ਪਾ ਦੀ।
ਨਹੀਂ ਕੁਛ ਹੋਇਆ ਨਹੀਂ ਹੋਇਆ।
ਉਹ ਭੈਣ ਦੀ ਆਵਾਜ਼ ਓਏ।
ਅੰਨੀ ਦੇ ਮੈਂ ਕਹਿੰਦਾ ਤੂੰ ਫੜੋ ਹੀ ਕਹਿਣਾ।
ਉਹ ਮਾਮਾ ਦੋ ਜਣੇ ਤੇਰੇ ਕੋਲ ਕੱਪੜਾ ਫੜਿਆ ਜਾਂਦੇ, ਨਾਲ ਮੈਂ ਵੀ ਫੜਿਆ,
ਉਹ
ਪ੍ਰਭੂ ਨੇ ਇੱਕ
ਤੂੰ ਫੜਿਆ।
ਧਿਆਨ ਨਾਲ
ਉਹ ਭਰਾ ਵਿੱਚ ਚਲ ਗਿਆ ਮਟੀਰੀਅਲ,
ਇੱਕ ਹੱਥ ਨਾਲ ਫੜਿਆ। ਰੁਕ ਰੁਕ ਰੁਕ, ਚੱਲ ਕੁਛ ਨਹੀਂ ਹੁੰਦਾ, ਪੌਣੀ ਮੈਂ ਕਰ ਲਾਂਗੇ ਸਾਫ।
ਸ਼ਾਂਟੀ ਸ਼ਾਂਟੀ ਕਰਨ ਵਾਲੀ ਆ। ਚਲ ਗਿਆ ਵਾ
ਨਹੀਂ ਕੁਛ ਹੁੰਦਾ, ਪੌਣੀਆਂ ਹੋਣੀਆਂ।
ਦੁਬਾਰਾ ਪੁੰਨਾ ਪੈਣਾ ਮੈਂ
ਜਿਸ ਕਰਨ ਨਾਲ
ਇਹਨਾਂ ਨੂੰ ਕੰਮ ਹੀ ਨਹੀਂ ਕਰਨਾ ਹੁੰਦਾ ਕੋਈ, ਉਹ ਬਾਹਰ
ਕਿਆ।
ਜਾ ਮਾਮਾ
ਉਹ ਚਮਚ ਹੀ ਮਾਰੀ ਜਾਂਦੇ, ਸ਼ੇਕ ਕਰੀ ਜਾਂਦਾ, ਉਹ ਸ਼ੇਕ ਹੋ ਗਏ ਦੋ।
ਡੁੱਲੀ ਜਾਂਦੇ ਆ। ਭਰਾਵਾ ਕੀ ਗੱਲ, ਪਤਾ ਨਹੀਂ ਤੈਨੂੰ ਕਿੱਦਾਂ ਉਹ ਮਨਜੋਤ ਯਾਰ ਆ ਤੂੰ
ਚੁੱਪ ਕਰ ਏ।
ਹਾਂ।
ਆ ਆ ਯਾਰ,
ਥੱਲਿਓਂ ਤੁਸੀਂ ਕੱਪੜਾ ਵੇਖੋਗੇ ਨਾ, ਸਭ ਕੱਪੜਾ ਖੁੱਲ ਗਿਆ ਤੁਹਾਡੇ ਕੋਲ ਥੱਲੇ। ਉਹ ਵੇਖ, ਉਹ ਵੇਖ,
ਥੱਲੇ ਤੂੰ ਇਹਨੂੰ ਨਾ ਹੁਣ ਕਰ, ਫਿਰ ਦੁਬਾਰਾ ਛਾਂਟ ਲਾਂਗੇ।
ਉਹ ਦੁਬਾਰਾ ਕਰਦਾ ਰੋਜ਼ਾ
ਹੂੰ
ਕਿਹੜੇ ਚੱਕਰਾਂ 'ਚ ਪਏ ਯਾਰ।
ਛਾਣਦੇ ਆ ਲੋਕੀ ਦੁੱਧ ਚ ਪਾ ਕੇ ਨਾ ਏਦਾਂ ਹੀ ਲਾਈ ਜਾਂਦੇ ਆ। ਆਹ ਚੀਜ਼ ਵਧੀਆ ਰਹਿੰਦੀ ਵਿੱਚੋਂ ਜਿਹੜਾ ਪਾ ਦੂੰ।
ਹਾਂ, ਉਹ ਆ ਗਿਆ ਵੀਰ।
ਕਿੱਦਾਂ ਲਾਈ ਜਾਂਦੇ ਆ?
ਹੂੰ ਆ ਗਏ ਤਾਂ ਦਸ ਮਿੰਟ ਚ ਆਪਾਂ ਸਾਰੇ ਚਾਰ ਪੰਜ ਜਣੇ ਹੈਗੇ ਆ।
ਕਰਦਾ ਏ ਕਿਉਂ ਨਵਦੀਪ ਕਰਦਾ ਫੜ ਜਾ ਹੁਣ। ਆ ਕੀਤਾ ਜੀ।
ਉਹੀ ਪੰਜ ਜਣੇ ਤਾਂ ਹੈਗੇ ਆਲਰੇਡੀ। ਕੋਈ ਨੀ, ਚਾਹ ਪਾਣੀ ਤਾਂ ਕਰ ਲਾ ਤੂੰ।
ਉਹ ਨਹੀਂ,
ਰਾਜੂ
ਆਂਦੇ
ਕਰ ਗਿਆ ਵਾ, ਠੀਕ।
ਰਾਵੀ ਕਰ ਗਲਾਸ ਕਰ ਡੋਲੀ ਦੇ।
ਮਮਾ ਬਹੁਤ ਵਧੀਆ ਬਣੀ ਹੈ ਇੱਥੇ ਕਾਲੀ ਮਿਰਚ।
ਮਿੱਠਾ ਸਹੀ ਆ ਤੇ ਥੋੜਾ ਪਾਉਣਾ ਪੈਣਾ।
ਪਰਫੈਕਟ ਹੈ ਪੂਰਾ।
ਥੋੜੀ ਬਰਫ ਪਾ ਲਾ।
ਕੀ
ਠੰਡੀ ਆ।
Your device is ready to pair.
ਬਹੁਤ ਘੈਂਟ
ਪਾਣੀ ਚ
ਵੱਡੀ ਪੌਣੀ ਨਹੀਂ ਹੈਗੀ ਤੇਰੇ ਕੋਲ?
ਠੰਡੜੀ ਹੋਣੀ ਥੋੜੀ।
ਬਹੁਤ ਜ਼ਿਆਦਾ ਠੰਡੀ ਬਣੀ,
ਆਹੋ, ਉਹ ਨਾ ਰੋਡ ਨੂੰ ਇਹਨੂੰ ਕਹਿੰਦਾ, ਇਹਨੂੰ ਛਾਣ। ਓਏ, ਇਹ ਛਾਣ ਦੇ
ਸੋਫਾ ਥੱਲੇ ਰੱਖ ਲਾ।
ਸਵਾਦ ਬਣੀ ਵੈਸੇ,
ਇੱਥੇ ਛਾਣਨਾ ਸੀ ਮੈਂ ਤੈਨੂੰ ਕਿਹਾ।
ਪਾਪੇ ਮੇਰੇ ਨੇ ਬਾਹਰ ਲੱਭ ਹੋਣੇ।
ਪੂਰੀ ਘੈਂਟ ਬਣੀ।